ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਪਿੰਡ ਭੈਣੀ, ਜ਼ਿਲ੍ਹਾ ਬਰਨਾਲਾ, ਦੋ ਗਾਵਾਂ ਤੇ ਇੱਕ ਮੱਝ ਵਿਕਾਊ ਆ ਜੀ। ਜੇ ਕਿਸੇ ਵੀਰ ਦੇ ਫਿੱਟ ਆਉਂਦੀ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਸਕਰੀਨ 'ਤੇ ਲਾ ਦਾਂਗੇ ਜੀ। ਠੀਕ ਹੈ ਜੀ, ਅਤੇ ਆਪਣਾ ਨੰਬਰ ਤੁਸੀਂ ਨੋਟ ਕਰ ਲਓ ਜੀ, 7528000355 ਜੀ, 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ ਜੀ। ਠੀਕ ਹੈ ਜੀ, WhatsApp add ਆ ਜੀ। ਠੀਕ ਹੈ ਜੀ, WhatsApp 'ਤੇ ਕੋਈ ਵੀ ਵੀਡੀਓ ਬਣਾ ਕੇ ਬਾਈ ਆਪਾਂ ਨੂੰ ਸ਼ੇਅਰ ਕਰ ਸਕਦਾ ਅਤੇ ਆਪਾਂ ਐਡ ਅੱਗੇ ਚੈਨਲ 'ਤੇ ਆਪਣੇ 'ਤੇ ਲਾ ਦਾਂਗੇ ਜੀ YouTube 'ਤੇ। ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। Jeeta Farm TV Barnala, Jeeta Farm TV Barnala. ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.